ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਲਾਰੈਂਸ ਬਿਸ਼ਨੋਈ ਅੱਜ ਕੱਲ੍ਹ ਤੇ ਗੁਜਰਾਤ ਦੀ ਜੇਲ੍ਹ 'ਚ ਆ, ਪਰ ਇੱਕ ਰਿਪੋਰਟ ਨੇ ਖੁਲਾਸਾ ਕੀਤਾ ਵੀ ਜਦੋਂ ਇਹ ਪੰਜਾਬ 'ਚ ਸੀਗਾ, ਪ੍ਰੋਡਕਸ਼ਨ ਵਾਰੰਟ ਤੇ ਸੀਗਾ, ਤੇ ਕਹਿੰਦੇ ਪੰਜਾਬ ਦੇ ਇੱਕ ਸੀਆਈ ਸਟਾਫ ਦੇ ਥਾਣੇ 'ਚੋਂ ਬੈਠ ਕੇ ਕਹਿੰਦੇ ਵੀ ਇੱਕ ਕੌਮੀ ਨਿਊਜ਼ ਚੈਨਲ ਨੂੰ ਇੰਟਰਵਿਊ ਦੇ ਗਿਆ। ਉਸ ਤੋਂ ਬਾਅਦ ਕਹਿੰਦੇ ਇਹਦੀਆਂ ਗੱਲਾਂ ਦਾ ਮਨ ਨਹੀਂ ਭਰਿਆ ਤੇ ਇਹਨੇ ਇੱਕ ਹੋਰ ਇੰਟਰਵਿਊ ਜਿਹੜਾ ਉਹ ਗੁਆਂਢੀ ਸੂਬੇ 'ਚੋਂ ਜਾ ਕੇ ਦੇ ਦਿੱਤਾ। ਇਹ ਪੂਰੀ ਖਬਰ ਕੀ ਹੈ ਭੱਟੀ ਸਾਹਿਬ? ਇਹ ਲਾਰੈਂਸ ਬਿਸ਼ਨੋਈ ਦੇ ਹੱਥ ਜਿਹੜੇ ਆ ਕਿੰਨੇ ਕੁ ਲੰਮੇ ਆ ਜਾਂ ਕਿੰਨੇ ਕੁ ਵੱਡੇ ਬੰਦਿਆਂ ਦਾ ਨਾਲ ਇਹਦੇ ਹੱਥ ਮਿਲੇ ਹੋਏ ਆ ਵੀ ਇਹਦੀ ਉੱਤੇ ਕੋਈ ਰੋਕ ਟੋਕ ਹੀ ਨਹੀਂ ਹੈਗੀ?
ਵੇਖੋ, ਲਾਰੈਂਸ ਬਿਸ਼ਨੋਈ ਦਾ ਨੈਟਵਰਕ ਬਹੁਤ, ਇਕੱਲਾ ਇੱਥੇ ਨਹੀਂ, ਬਕਾਇਦਾ ਤੌਰ ਤੇ ਇਹਦਾ ਲਾਰੈਂਸ ਬਿਸ਼ਨੋਈ ਦਾ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ। sidhumoosewala ਦੀ ਮੌਤ ਤੋਂ ਬਾਅਦ ਇਹ ਕਾਫੀ ਚਮਕਿਆ ਸੀ। ਉਸ ਟਾਈਮ ਦੇ ਉੱਤੇ ਇੱਕ ਸਾਡੇ ਮਾਨਯੋਗ ਜਿਹੜੇ ਮੰਤਰੀ ਸਨ, ਜੇਲ੍ਹ ਮੰਤਰੀ, ਉਹਨਾਂ ਨੇ ਕੀ ਕਿਹਾ ਸੀ? ਉਹਨਾਂ ਨੇ ਇਹ ਗੱਲ ਕਹੀ ਸੀ, ਵੇਖੋ ਜਿਹੜਾ ਸਿੱਧੂ ਇਹ ਲਾਰੈਂਸ ਬਿਸ਼ਨੋਈ ਆ ਜਾਂ ਇਹੋ ਜਿਹੇ ਗੈਂਗਸਟਰ ਆ, ਇਹਨਾਂ ਕੋਲੇ ਜੇਲ੍ਹਾਂ 'ਚ ਮੋਬਾਈਲ ਹੈਗੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ
ਲੇਕਿਨ ਜਿਹੜੀਆਂ ਸਾਡੀਆਂ ਏਜੰਸੀਆਂ ਨੇ, ਗੁਪਤਚਰ ਏਜੰਸੀਆਂ ਨੇ, ਉਹ ਕਹਿੰਦੀਆਂ ਜੀ ਮੋਬਾਈਲ ਰਹਿਣ ਦਿਓ ਇਹਨਾਂ ਕੋਲੇ, ਸਾਨੂੰ ਇਹਨਾਂ ਕੋਲ ਇਨਪੁਟ ਵਧੀਆ ਮਿਲ ਜਾਂਦੀ ਹੈ। ਹੁਣ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਲਾਰੈਂਸ ਬਿਸ਼ਨੋਈ ਦੀਆਂ, ਜਦੋਂ ਦਿੱਲੀ ਦੀ ਅਦਾਲਤ ਚੋਂ ਲਿਆ ਕੇ ਇਹਨੂੰ ਪੰਜਾਬ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ ਤੇ ਇਹਦੀ 25,000 ਦੀ ਟੀ-ਸ਼ਰਟ ਪਾਈ ਹੁੰਦੀ ਸੀ, 25,000 ਦੀ ਇਹਨੇ। ਉਹ ਟੀ-ਸ਼ਰਟ ਇਹਨੂੰ ਹਵਾਲਾ 'ਚ ਕੌਣ ਜਾ ਕੇ ਦਿੰਦਾ ਸੀਗਾ? ਵਿਸ਼ੇਸ਼ ਢਾਬਿਆਂ ਤੋਂ ਖਾਣਾ ਤਾਂ ਕਿਉਂ ਲੱਗੇ ਹੁੰਦਾ ਸੀਗਾ? ਕਿਹਨੂੰ ਨਹੀਂ ਪਤਾ ਇਹਨੂੰ VIP treatment ਦਿੱਤਾ ਜਾਂਦਾ ਸੀ? ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਬਾਕੀ ਦੇ ਗੈਂਗਸਟਰ ਆ, ਕਿੰਨੀਆਂ ਜੇਲ੍ਹਾਂ ਜਾ ਕੇ ਫਿਰੌਤੀਆਂ ਮੰਗਦੇ ਨੇ। ਇੱਕ ਮੇਰਾ ਮੁੰਡਾ ਰਿਸ਼ਤੇਦਾਰ ਸੀ, ਕਿਸੇ ਕੇਸ ਜੇਲ੍ਹ ਚਲਾ ਗਿਆ ਅੰਮ੍ਰਿਤਸਰ, ਉੱਥੇ ਜੱਗੂ ਭਗਵਾਨਪੁਰੀਆ ਸੀ। ਉਹਨੇ ਕਿਸੇ ਨੇ ਉਹਨੂੰ ਪਹੁੰਚ ਕੀਤੀ ਤੇ ਉਹਨੇ ਉਹਨੂੰ ਬੁਲਾ ਲਿਆ ਬੰਦਾ ਭੇਜ ਕੇ। ਉਹ ਕਹਿੰਦਾ ਦੁੱਧ ਪਿਆ ਵਾ, ਚਾਹ ਪਈ ਆ, ਠੰਡਾ ਪਿਆ ਵਾ, ਬਰਫੀ ਪਈ ਆ, ਪੇੜੇ ਪਏ ਨੇ, ਜੋ ਮਰਜ਼ੀ ਖਾਓ, ਟੇਬਲ ਲੱਗਾ ਵਾ, ਕੁਰਸੀਆਂ ਪਈਆਂ, ਉਹਦੀ ਜਿਹੜੀ ਬੈਰਕ ਜਿਹੜੀ ਇੱਥੇ ਲੱਗਾ ਬੈਠਾ ਹੋ। ਤੇ ਜੇ ਇਹੋ ਜਿਹੇ VIP treatment ਇਹਨਾਂ ਨੂੰ ਮਿਲਦੇ, ਇਹਦੇ ਪਿੱਛੇ ਕੋਈ ਕਾਰਨ ਹੈ ਤੇ ਫੇਰ ਹੀ ਹੈ ਨਾ।
ਜੱਗੂ ਭਗਵਾਨਪੁਰੀਆ ਦਾ ਟਿਕਾਣਾ ਕਿੱਥੇ ਹੁੰਦਾ ਸੀ? ਮਜੀਠਾ ਵਿਧਾਨ ਸਭਾ ਹਲਕੇ ਦੇ ਵਿੱਚ। ਉੱਥੇ ਪੁਲਿਸ ਦੇ ਸਾਹਮਣੇ ਤੁਰਿਆ ਫਿਰਦਾ ਸੀ, ਕੋਈ ਨਹੀਂ ਸੀ ਪੁੱਛਦਾ ਉਹਨੂੰ। ਇਸ ਕਰਕੇ ਜਿਹੜੇ ਇਹ ਗੈਂਗਸਟਰਸ ਨੇ, ਇਹਨਾਂ ਨੂੰ ਬਕਾਇਦਾ ਤੌਰ ਤੇ ਜਿਹੜੇ ਆ ਇਹ ਲੋਕ ਪੋਲੀਟੀਕਲ ਬੰਦੇ ਪਾਲਦੇ, ਸਰਕਾਰਾਂ ਪਾਲਦੀਆਂ ਨੇ। ਜੇ ਆਪਾਂ ਹੁਣ ਜਿਹੜੀ ਆਪਾਂ ਗੱਲ ਕਰਦੇ ਆ ਵੀ ਇਹਦੀ ਪਹਿਲੀ ਇੰਟਰਵਿਊ ਬਕਾਇਦਾ ਤੌਰ ਤੇ ਖਰੜ ਦੇ ਸੀਆਈਏ ਸਟਾਫ 'ਚ ਹੋਈ ਆ, ਤੇ ਫਿਰ ਤੇ ਕਹਿ ਲਈਏ ਵੀ ਉਹ ਬੰਦਾ ਹੀ ਪੁਲਿਸ ਦਾ ਵਾ ਜਾਂ ਆਈਬੀ ਦਾ ਬੰਦਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਫਿਰ ਉੱਥੇ ਕਿਵੇਂ ਹੋ ਗਈ? ਸੀਆਈਏ ਸਟਾਫ ਦੇ ਵਿੱਚ ਕਹਿੰਦੇ ਬੰਦੇ ਦਾ ਲੋਕੀ ਜਿਹੜੇ ਪੁਲਿਸ ਵਾਲੇ ਹੁਲੀਆ ਬਦਲਾ ਦਿੰਦੇ ਉਹਦਾ, ਉਹ ਪਛਾਣੇ ਦਿੰਦਾ ਵੀ ਫਲਾਣਾ ਬੰਦਾ ਕਿ ਕਿਹੜਾ ਹੈਗਾ। ਤੇ ਜੇ ਉਸ ਜਗ੍ਹਾ ਤੇ ਵੀਆਈਪੀ ਟ੍ਰੀਟਮੈਂਟ ਇਹੋ ਜਿਹੇ ਬੰਦਿਆਂ ਨੂੰ ਮਿਲਣਾ ਵਾ, ਤੇ ਫਿਰ ਲਾਅ ਐਂਡ ਆਰਡਰ the situation ਜਿਹੜੀ ਉਹ ਜਾ ਚੁੱਕੀ ਆ। ਜੀ ਠੀਕ ਹੀ ਕਿਹਾ ਫਿਰ ਭਗਵੰਤ ਮਾਨ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਸੁਚੇਤ ਹੋ ਜਾਓ, ਜਿਹੜੀਆਂ ਤੁਹਾਡੀਆਂ ਕਾਰਵਾਈਆਂ ਨੇ ਉਹ ਉਸੇ ਤਰ੍ਹਾਂ ਜੋ ਕੁਝ ਬੰਗਲਾਦੇਸ਼ 'ਚ ਹੋਇਆ ਵਾ, ਉੱਥੋਂ ਤੇ ਅਗਲਾ ਭਜਾਤਾ ਸੀ, ਤੋਂ ਭੱਜਣ ਨਹੀਂ ਕਿਸੇ ਦੇਣਾ, ਇੱਥੋਂ ਤੱਕ ਉਹਨੇ ਭਗਵੰਤ ਮਾਨ ਨੇ ਕਹਿ ਦਿੱਤਾ ਇਹਨਾਂ ਨੂੰ। ਇਸ ਕਰਕੇ ਇਹ ਜਿਹੜੇ ਗੈਂਗਸਟਰਸ ਨੇ, ਇਹ ਗੈਂਗਸਟਰ ਸਰਕਾਰਾਂ ਦੁਆਰਾ ਪਾਲੇ ਜਾਂਦੇ ਨੇ। ਪਹਿਲਾਂ ਇਹ ਬਦਮਾਸ਼ ਹੁੰਦੇ ਸੀ, ਮੈਨੂੰ ਯਾਦ ਆ ਜੱਗੂ ਭਗਵਾਨਪੁਰੀ ਨੂੰ ਮੈਂ ਬਦਮਾਸ਼ ਲਿਖਿਆ ਦੋ ਤਿੰਨ, ਤੇ ਮੈਨੂੰ ਸੁਨੇਹਾ ਆ ਗਿਆ ਸੀ ਉਹਦਾ ਵੀ ਭਾਜੀ ਤੁਸੀਂ ਲਿਖਦੇ ਬੜਾ ਸੋਹਣਾ ਵਧੀਆ ਲਿਖਦੇ ਹੋ, ਠੀਕ ਲਿਖਦੇ ਹੋ, ਲੇਕਿਨ ਤੁਹਾਨੂੰ ਬਦਮਾਸ਼ ਨਾ ਲਿਖਿਆ, ਤੁਹਾਨੂੰ ਗੈਂਗਸਟਰ ਲਿਖਿਆ ਕਰੋ। ਤੁਹਾਨੂੰ ਪਤਾ ਹੋਏਗਾ ਅੱਤਵਾਦ ਦੇ ਟਾਈਮ ਦੇ ਉੱਤੇ ਜਿਹੜੇ ਬਕਾਇਦਾ ਤੌਰ ਤੇ ਕੁਝ ਅਖਬਾਰਾਂ ਵਾਲੇ ਸੀ ਉਹ ਵੀ ਡਰ ਗਏ ਸੀ, ਉਹਨਾਂ ਨੂੰ ਚਿੱਠੀਆਂ ਪਾਈਆਂ ਗਈਆਂ ਸੀ ਮੁੰਡਿਆਂ ਦੀ, ਸਾਨੂੰ ਮਿਲੀਟੈਂਟ ਲਿਖੋ, ਸਾਨੂੰ ਅੱਤਵਾਦੀ ਵੱਖਵਾਦੀ ਬਿਲਕੁਲ ਲਿਖੋ, ਉਗਰਵਾਦੀ ਨਾ ਲਿਖੋ। ਤੇ ਉਹ ਅਖਬਾਰਾਂ ਨੇ ਲਿਖਣਾ ਸ਼ੁਰੂ ਕਰਤਾ ਸੀ ਮਿਲੀਟੈਂਟ, ਉਹਨਾਂ ਨੂੰ ਡਰਦਿਆਂ ਨੇ ਵੀ ਅਸੀਂ ਆਪਣਾ ਨੁਕਸਾਨ ਕਿਉਂ ਕਰੀਏ। ਇਸ ਕਰਕੇ ਇਹਨਾਂ ਦੇ ਪਿੱਛੇ ਸਰਕਾਰੀ ਸ਼ਕਤੀਆਂ ਹੁੰਦੀਆਂ, ਪੋਲੀਟੀਕਲ ਸ਼ਕਤੀਆਂ ਹੁੰਦੀਆਂ। ਜਿਹੜੇ ਤਰੀਕੇ ਨਾਲ ਬਕਾਇਦਾ ਤੌਰ ਤੇ ਜੇ ਇਹ ਗੱਲ ਸਾਹਮਣੇ ਆਈ ਹੈ ਵੀ ਸੀਆਈਏ ਸਟਾਫ ਦੇ ਵਿੱਚ ਉਹਦੀ ਇੰਟਰਵਿਊ ਹੋਈ ਆ, ਤੇ ਫਿਰ ਜੇਲ੍ਹ ਦੇ ਵਿੱਚ ਜਿਹੜੀ ਹੋਣੀ ਆ ਉਹ ਕੋਈ ਵੱਡੀ ਤੋਂ ਵੱਡੀ ਗੱਲ ਨਹੀਂ। ਰਾਜਸਥਾਨ ਦੀ ਜੇਲ੍ਹ ਦੂਸਰੀ ਕਹਿੰਦੇ ਹੋਈ ਆ, ਹੁਣ ਤੀਸਰੀ ਵੇਖੋ, ਈਦ ਦੇ ਮੌਕੇ ਦੇ ਉੱਤੇ ਬਕਾਇਦਾ ਤੌਰ ਤੇ ਅਹਿਮਦਾਬਾਦ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚੋਂ ਅਗਲਾ ਪਾਕਿਸਤਾਨ ਦੇ ਇੱਕ ਗੈਂਗਸਟਰ ਨੂੰ ਵਧਾਈ ਦਿੰਦਾ ਈਦ ਦੀ। ਅੱਗੋਂ ਉਹ ਕਹਿੰਦਾ ਵੀ ਈਦ ਤੇ ਕੱਲ, ਕਹਿੰਦਾ ਕੱਲ ਫਿਰ ਕਰ ਲਾਂਗੇ ਗੱਲ, ਫਿਰ ਵਧਾਈ ਦੇਂਗੇ ਆਪਾਂ, ਕੋਈ ਨਹੀਂ। ਅੱਜ ਤੱਕ ਕੀ ਕੀਤਾ ਸਰਕਾਰ ਨੇ ਉਹਦੇ ਤੇ? ਇਸ ਕਰਕੇ ਜਿੰਨੇ ਵੀ ਗੈਂਗਸਟਰ ਨੇ ਇਹ ਸਰਕਾਰਾਂ ਦੁਆਰਾ ਪਾਲੇ ਗਏ ਨੇ। ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਸੀਗਾ, ਭਾਈ ਜੇ ਕੁਰਸੀ ਸੰਭਾਲ ਕੇ ਰੱਖਣੀ ਤੇ ਬਦਮਾਸ਼ ਪਾਲਣੇ ਪੈਣਗੇ। ਇਹ ਉਹ ਬਦਮਾਸ਼ ਹੀ ਜਿਹੜੇ ਪਾਲੇ ਜਾ ਰਹੇ ਨੇ। ਲੇਕਿਨ ਅੱਜ ਜਿਸ ਤਰੀਕੇ ਨਾਲ ਹਾਈ ਕੋਰਟ ਨੇ ਇਹਨਾਂ ਦੀ ਖਿਚਾਈ ਕੀਤੀ ਹੈ, ਜਸਟਿਸ ਅਨੂਪ ਗਰੇਵਾਲ ਤੇ ਬੈਨਰਜੀ ਜਸਟਿਸ ਨੇ, ਵੀ ਭਾਈ ਇਹ ਵੀ ਰਿਪੋਰਟ ਦਿਓ ਕਿ ਜੇਲ੍ਹ ਦੇ ਵਿੱਚੋਂ ਹੁਣ ਤੱਕ ਲੋਕਾਂ ਕੋਲੋਂ ਕਿੰਨੇ ਗੈਂਗਸਟਰਾਂ ਨੇ ਫਿਰੌਤੀਆਂ ਤੇ ਕਿੰਨੀਆਂ ਕਿੰਨੀਆਂ ਮੰਗੀਆਂ ਤੇ ਕਿੰਨੀਆਂ ਕਿੰਨੀਆਂ ਲਈਆਂ।
ਮੇਰੇ ਕੋਲ ਇਹ ਵੀ ਰਿਪੋਰਟ ਹੈਗੀ ਆ ਵੀ ਗੈਂਗਸਟਰ ਫੋਨ ਕਰਦੇ ਆ, ਉਹ ਬਕਾਇਦਾ ਤੌਰ ਤੇ ਕਹਿੰਦੇ ਕਿੱਥੇ ਮਾਲ ਪਹੁੰਚਾਈਏ ਜੀ, ਕਹਿੰਦੇ ਸੁਪਰਡੈਂਟ ਦੀ ਟੇਬਲ ਤੇ ਪਹੁੰਚਾ ਦਿਓ। ਇੱਥੋਂ ਤੱਕ ਗੱਲਾਂ ਜੇ ਚੱਲਦੀਆਂ, ਗੱਲਾਂ ਸਹੀ ਨੇ, ਤੇ ਫਿਰ ਮੇਰਾ ਖਿਆਲ ਆ ਵੀ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ ਗੀ। ਇਸ ਵੇਲੇ ਕਿਸੇ ਵੇਲੇ ਵੀ ਫਿਰ ਅਰਾਜਕਤਾ ਜਿਹੜੀ ਫੈਲ ਸਕਦੀ ਹੈ ਬੰਗਲਾਦੇਸ਼ ਵਰਗੀ, ਕਿਉਂਕਿ ਲੰਕਾ 'ਚ ਹੋ ਗਿਆ, ਪਾਕਿਸਤਾਨ 'ਚ ਹੋ ਗਿਆ, ਨੇਪਾਲ 'ਚ ਹੋ ਗਿਆ, ਸਾਡੇ ਗੁਆਂਢੀ ਦੇਸ਼ ਜਿਹੜੇ ਸੀ ਸਭ ਜਗ੍ਹਾ, ਮਾਲਦੀਵ 'ਚ ਹੋ ਗਿਆ, ਬੰਗਲਾਦੇਸ਼ 'ਚ ਹੋ ਗਿਆ, ਰਹਿ ਕੀ ਗਿਆ? ਇਹਨਾਂ ਨੂੰ ਨੱਥ ਪਾਉਣੀ ਪਊਗੀ, ਇਹਨਾਂ ਨੂੰ ਕੰਟਰੋਲ ਕਰਨਾ ਪਊਗਾ। ਜੇ ਨਹੀਂ ਕਰਦੇ ਤੇ ਆਉਣ ਵਾਲੇ ਹਾਲਾਤ ਬਹੁਤੇ ਸੁਖਾਵੇਂ ਨਹੀਂ ਹੋਣਗੇ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਜਦੋਂ ਇਹ ਇੰਟਰਵਿਊ ਆਈ ਸੀਗੀ ਨਾ, ਤੇ ਇਹ ਜਿਹੜੇ ਪੰਜਾਬ ਦੇ ਇਸ ਵੇਲੇ ਕਾਰਜਕਾਰੀ ਡੀਜੀਪੀ ਆ ਗੌਰਵ ਯਾਦਵ, ਇਹਨਾਂ ਨੇ ਝੱਟ ਦੇਣੀ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ, ਕਹਿੰਦੇ ਵੀ ਇਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਈ। ਹੁਣ ਸ਼ਬਦ ਇਹਨਾਂ ਨੇ ਵਰਤਿਆ ਸੀਗਾ ਵੀ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਹੋਈ, ਤੇ ਕਿਤੇ ਇਸ ਗੱਲ ਦੀ ਢਾਲ ਬਣਾ ਕੇ ਬਚ ਤੇ ਨਹੀਂ ਸਕਦੇ ਵੀ ਮੈਂ ਤਾਂ ਜੇਲ੍ਹਾਂ ਦਾ ਕਿਹਾ ਸੀ, ਥਾਣੇ ਦਾ ਤਾਂ ਮੈਂ ਕਿਹਾ ਹੀ ਨਹੀਂ ਸੀ?
ਜੋ ਮਰਜ਼ੀ ਕਹੀ ਜਾਣ ਜੀ, ਜਿਹੜੀ ਸੀਆਈਏ ਸਟਾਫ, ਮੈਂ ਤੁਹਾਨੂੰ ਇੰਨੀ ਗੱਲ ਕਹੀ ਵੀ ਜਿੱਥੇ ਤੇ ਅਗਲੇ ਨੂੰ ਨਹਾਉਣ ਨਹੀਂ ਦਿੰਦੇ। ਹਰਪਾਲ ਸਿੰਘ ਪੰਨੂ ਡੀਨ ਰਿਟਾਇਰ ਹੋਏ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ, 1984 ਜਦੋਂ ਫੜਿਆ ਗਿਆ ਇਹਨਾਂ ਨੂੰ, ਕਹਿੰਦੇ ਮਹੀਨਾ ਭਰ ਸਾਨੂੰ ਨਾ ਮੂੰਹ ਧੋਣ ਦਿੱਤਾ ਤੇ ਨਾ ਨਹਾਉਣ ਦਿੱਤਾ ਗਿਆ, ਤੇ ਸਾਨੂੰ ਸਾਡੇ ਆਪਣੇ ਕੋਲੋਂ ਬੋ ਆਉਂਦੀ ਸੀ, ਤੇ ਬੰਦਾ ਸ਼ਕਲੋਂ ਬਕਲੋਂ ਕਰ ਦਿੱਤਾ ਸੀ ਉਹਨਾਂ ਨੇ ਕੁੱਟ-ਕੁੱਟ ਕੇ। ਤੇ ਇੱਕ ਬੜੀ ਇੰਟਰਸਟਿੰਗ ਗੱਲ ਕਰਦੇ ਆ, ਕਹਿੰਦੇ ਜਦੋਂ ਸਾਨੂੰ ਅਦਾਲਤ 'ਚ ਪੇਸ਼ ਕਰਦੇ ਸੀ ਤੇ ਸਾਡਾ ਸਰੀਰ ਸੁੰਨ ਹੋਇਆ ਹੁੰਦਾ ਸੀ, ਕੁੱਟੀ ਜਾਓ ਜੋ ਮਰਜ਼ੀ ਕਰੀ ਜਾਓ, ਦਿਮਾਗ ਸੁੰਨ ਹੋਇਆ ਹੁੰਦਾ ਸੀ। ਤੇ ਜਿੱਦਣ ਸਾਨੂੰ ਅਦਾਲਤ ਨੇ ਨਿਆਂਇਕ ਹਿਰਾਸਤ ਭੇਜਿਆ, ਕਹਿੰਦੇ ਸਾਡੇ ਸਰੀਰ ਚੋਂ ਪੀੜਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਕਿ ਉਹ ਕੁੱਟ ਭੁੱਲ ਗਈ। ਹੁਣ ਇਹ ਸੀ ਵੀ ਉੱਥੇ ਜਾ ਕੇ ਆਰਾਮ ਹੀ ਕਰਨਾ, ਕੁਛ ਨਹੀਂ ਕਰਨਾ, ਤੇ ਪੀੜਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਸਾਡੇ ਚੋਂ ਹੋ ਗਈਆਂ। ਹੁਣ ਉਸ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੋਈ ਤੇ ਉਹ ਜ਼ਿਆਦਾ ਹੀ ਘਾਤਕ ਆ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਜਿਹੜੀ ਗੱਲ ਜਸਟਿਸ ਅਨੂਪ ਇੰਦਰ ਗਰੇਵਾਲ ਤੇ ਬੈਨਰਜੀ ਨੇ ਕਹੀ ਹੈ ਨਾ ਵੀ ਕਾਲੀਆਂ ਭੇਡਾਂ ਵੇਖੋ ਪਛਾਣੋ ਕਿਹੜੀਆਂ ਹੈਗੀਆਂ ਪੁਲਿਸ ਦੇ ਵਿੱਚ। ਜਦੋਂ ਗਵਰਨਰ ਸਾਹਿਬ ਸਰਹੱਦੀ ਖੇਤਰ ਚ ਆਏ ਨੇ, ਇੱਕ ਪਾਸੇ ਉਹਨਾਂ ਦੇ ਡੀਜੀਪੀ ਬੈਠੇ ਤੇ ਦੂਜੇ ਪਾਸੇ ਚੀਫ ਸੈਕਟਰੀ ਬੈਠੇ, ਤੇ ਉਹ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਡੰਡ ਲਾਉਂਦੇ, ਉਹਨਾਂ ਸਾਹਮਣੇ ਲਾਉਂਦੇ ਨੇ ਵੀ ਤੁਸੀਂ ਕਰ ਕੀ ਰਹੇ ਹੋ, ਲੋਕ ਮਰ ਰਹੇ ਨਸ਼ਿਆਂ ਨਾਲ, ਤੁਸੀਂ ਕੀ ਕਰ ਰਹੇ ਹੋ ਤੁਸੀਂ? ਤੇ ਮੈਂ ਉੱਥੇ ਵੇਖਿਆ, ਮੈਂ ਕਿਹਾ ਜੀ ਜਿਹੜੇ ਇੱਥੇ ਡੀਜੀਪੀ ਸਾਹਿਬ ਆ, ਇੱਥੇ ਏਐਸਪੀ ਰਹੇ ਆ, ਇਹਨਾਂ ਦੀ ਇਮਾਨਦਾਰੀ ਤੇ ਅਸੀਂ ਸ਼ੱਕ ਨਹੀਂ ਕਰਦੇ, ਲੇਕਿਨ ਤੁਸੀਂ ਜੋ ਕਿਹਾ ਕਾਲੀਆਂ ਭੇਡੀਆਂ, ਬਿਲਕੁਲ ਠੀਕ ਆ। ਪੰਜਾਬ ਪੁਲਿਸ ਕਾਲੀਆਂ ਭੇਡੀਆਂ ਬਹੁਤ ਜਿਨ੍ਹਾਂ ਕਰਕੇ ਨਸ਼ੇ ਵਿਕ ਰਹੇ ਨੇ। ਤੇ ਡੀਜੀਪੀ ਨੇ ਉਸ ਵੇਲੇ ਮਾਈਕ ਫੜ ਕੇ ਕਿਹਾ ਸੀ, ਨਹੀਂ ਜੀ ਨਹੀਂ, ਇਹੋ ਜਿਹੀ ਗੱਲ ਕੋਈ। ਮੈਂ ਕਿਹਾ ਹੈਗੀ ਆ ਜੀ, ਅਸੀਂ ਦੱਸ ਦਿੰਦੇ ਹਾਂ, ਗੱਲ ਕਰੋ, ਕਰੋ ਕਾਰਵਾਈ ਤੁਸੀਂ।
ਇਸ ਕਰਕੇ ਕਾਲੀਆਂ ਭੇਡਾਂ ਜਿਹੜੀਆਂ ਉਹ ਗੜਬੜ ਕਰ ਰਹੀਆਂ। ਤੇ ਜਿਹੜੀ ਆ ਇੰਟਰਵਿਊ ਹੋਈ ਆ, ਇਹਦੇ ਵਿੱਚ ਜੇ ਤੇ ਉਹਨੇ ਆਪਣੇ ਲੈਵਲ ਤੇ ਕੀਤੀ ਤੇ ਕੀ ਲੈਣ ਦੇਣ ਹੋਇਆ ਉਹਦੀ ਪੜਤਾਲ ਹੋਣੀ ਚਾਹੀਦੀ ਆ, ਜੇ ਨਹੀਂ ਤੇ ਕਿਹਨੇ ਕਰਵਾਈ ਆ ਉਹ ਵੀ ਸਭ ਨੰਗਾ ਕੀਤਾ ਜਾਣਾ ਚਾਹੀਦਾ ਮਾਮਲਾ ਜੀ।
ਜੀ ਭੱਟੀ ਸਾਹਿਬ, ਇਹਦੇ ਨਾਲ ਹੀ ਮੈਨੂੰ ਇੱਕ ਗੱਲ ਧਿਆਨ ਆ ਗਈ। ਇੱਕ ਨਾ ਰਿਪੋਰਟ ਛਪੀ ਅਖਬਾਰ ਦੇ ਵਿੱਚ ਅਫੀਮ ਦੀ ਖੇਤੀ ਨੂੰ ਲੈ ਕੇ। ਅਫਗਾਨਿਸਤਾਨ ਦੇ ਵਿੱਚ ਇਹਦੀ ਖੇਤੀ ਜਿਹੜੀ ਆ ਉਹ ਬਹੁਤਾਤ ਦੇ ਵਿੱਚ ਹੁੰਦੀ ਹੈ ਤੇ ਇਹਦੀ ਖੇਤੀ ਦੇ ਉੱਤੇ ਹੌਲੀ-ਹੌਲੀ ਅਫਗਾਨਿਸਤਾਨ ਦੀ ਜਿਹੜੀ ਸਰਕਾਰ ਆ ਉਹ ਰੋਕ ਲਗਾ ਰਹੀ ਹੈ, ਪਰ ਕਿਉਂਕਿ ਇਹਦੇ ਤੋਂ ਹੀ ਤਮਾਮ ਕਿਸਮ ਦੇ ਨਸ਼ੇ ਜਿਹੜੇ ਆ ਬਣਾਏ ਜਾਂਦੇ ਆ ਤੇ ਹੁਣ ਸਿੰਥੈਟਿਕ ਨਸ਼ਾ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਰਿਪੋਰਟ ਦੇ ਮੁਤਾਬਕ ਵੀ ਉਹ ਇਸ ਕਰਕੇ ਸਿੰਥੈਟਿਕ ਨਸ਼ੇ ਦੇ ਜਿਹੜੇ ਕਾਰੋਬਾਰੀ ਨੇ, ਤਸਕਰ ਨੇ, ਕਿਉਂਕਿ ਕਹਿੰਦੇ ਫੀਮ ਹੁਣ ਉਹਨਾਂ ਨੂੰ ਲੱਭਦੀ ਨਹੀਂ ਤੇ ਉਹ ਫੈਕਟਰੀਆਂ ਦੇ ਵਿੱਚ ਜਿਹੜਾ ਨਸ਼ਾ ਬਣਾਈ ਜਾਂਦੇ ਆ ਤੇ ਜਿਹੜਾ ਨੌਜਵਾਨਾਂ ਦੀ ਜਾਨ ਲੈ ਰਿਹਾ।
ਜਿਹੜੀ ਬਕਾਇਦਾ ਤੌਰ ਤੇ ਤੁਸੀਂ ਗੱਲ ਕੀਤੀ ਆ, ਜਿਹੜਾ ਪੰਜਾਬ 'ਚ ਪਹਿਲਾਂ ਹੈਰੋਇਨ ਤੇ ਚਿੱਟੇ ਦਾ ਨਸ਼ਾ ਹੁੰਦਾ ਸੀ, ਵਰਤਿਆ ਜਾਂਦਾ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆ ਕੇ 2022 'ਚ ਸਖਤੀ ਕੀਤੀ ਹੈ ਨਾ 4 ਕੁ ਮਹੀਨੇ, ਉਦੋਂ ਫਿਰ ਜਿਹੜਾ ਸੀ ਸਿੰਥੈਟਿਕ ਨਸ਼ਾ, ਰਸਾਇਣਿਕ ਨਸ਼ਾ ਆਇਆ ਜਿਹੜਾ ਆਮ ਦੁਕਾਨਾਂ ਤੋਂ ਮਿਲ ਜਾਂਦਾ ਸੀ। ਸਹਿਜੇ ਸਹਿਜੇ ਇਹ ਨਸ਼ਾ ਵੱਧਦਾ ਵੱਧਦਾ ਜਿਹੜਾ ਸੀ ਕਾਫੀ ਵੱਧ ਗਿਆ। ਹੈਰੋਇਨ ਜਿਹੜੀ ਹੈ ਖੇਤ ਅਸੀਂ ਕਹਿੰਦੇ ਜੀ ਅਫਗਾਨਿਸਤਾਨ ਤੋਂ ਆਉਂਦੀ ਹੈ। ਜਿੰਨਾ ਚਿਰ ਤੇ ਉੱਥੇ ਬਕਾਇਦਾ ਤੌਰ ਤੇ ਅਮਰੀਕਨ ਜਿਹੜੀ ਗਵਰਨਮੈਂਟ ਸੀ ਉਹਦਾ ਰਾਜ ਰਿਹਾ, ਅਮਰੀਕਨ ਸਪੋਰਟ ਗਵਰਨਮੈਂਟ ਦਾ, ਵਾਕਿਆ ਨਸ਼ੇ ਦੀ ਖੇਤੀ ਉੱਥੇ ਬਹੁਤ ਹੁੰਦੀ। 1996 ਤੋਂ ਲੈ ਕੇ 2001 ਤੱਕ ਤਾਲਿਬਾਨ ਸਰਕਾਰ ਸੀ, ਉਹਨਾਂ ਉਦੋਂ ਵੀ ਟੋਟਲੀ ਬੰਦ ਕਰ ਦਿੱਤੀ ਸੀ ਅਫੀਮ ਦੀ ਖੇਤੀ। ਹੁਣ ਜਦੋਂ ਫੇਰ ਆਏ ਆ, ਪਹਿਲਾ ਸਾਲ ਡੇਢ ਸਾਲ ਤੇ ਉਹ ਆਪਣੀ ਸੈਟਿੰਗ 'ਚ ਲੱਗੇ ਰਹੇ, ਲੇਕਿਨ ਹੁਣ ਬਕਾਇਦਾ ਤੌਰ ਤੇ ਉਹਨਾਂ ਨੇ ਇਹ ਜਿਹੜੀ ਆ ਅਫੀਮ ਦੀ ਖੇਤੀ ਬੰਦ ਕਰਤੀ ਹੈ। ਅਫੀਮ ਦੀ ਖੇਤੀ ਤੋਂ ਜਿਹੜੀ ਹੈ ਇਹ ਬਕਾਇਦਾ ਤੌਰ ਤੇ ਹੈਰੋਇਨ ਨਿਕਲਦੀ ਹੈ। ਵੇਖੋ, ਅਫੀਮ ਜਿਹੜਾ ਹੈਗਾ ਦਰਖਤ, ਉਹਦਾ ਪੌਦਾ ਵਾ ਅਫੀਮ ਦਾ, ਉਹ ਤੋਂ ਖਸਖਾਸ ਵੀ ਬਣਦੀ ਆ, ਉਹ ਤੋਂ ਡੋਡੇ ਵੀ ਬਣਦੇ ਆ, ਉਹਦੇ ਤੋਂ ਭੁੱਕੀ ਵੀ ਬਣਦੀ ਆ, ਉਹਦੇ ਤੋਂ ਹੈਰੋਇਨ ਵੀ ਬਣਦੀ ਆ, ਉਹ ਤੋਂ ਅਫੀਮ ਵੀ ਨਿਕਲਦੀ ਆ, ਸਭ ਕੁਝ ਨਿਕਲਦਾ ਉਹਦੇ ਚੋਂ। 6200 ਟਨ ਪਿਛਲੇ ਸਾਲ 2022 ਦੇ ਵਿੱਚ ਬਕਾਇਦਾ ਤੌਰ ਤੇ 6200 ਟਨ ਅਫੀਮ ਜਿਹੜੀ ਆ ਉਹ ਅਫਗਾਨਿਸਤਾਨ 'ਚ ਪੈਦਾ ਹੋਈ ਸੀ, ਜਿਹਦੇ ਵਿੱਚੋਂ 650 ਟਨ ਲਗਭਗ ਹੈਰੋਇਨ ਬਣਦੀ ਹੈ। ਟੰਨਾਂ ਦੇ ਹਿਸਾਬ ਨਾਲ ਤੁਸੀਂ ਕਿਲੋ ਨਾਲ ਕਿੰਨੇ ਬਣਦੇ ਆ। ਹੁਣ ਕੀ ਕੀਤਾ ਜੀ, ਪਿਛਲੇ ਸਾਲ ਉਹਨਾਂ ਨੇ ਸਖਤੀ ਕਰਤੀ। 2023 ਦੇ ਵਿੱਚ ਸਿਰਫ ਉੱਤੇ 333 ਟਨ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਿਹੜੀ ਆ ਇਹ ਸਾਡੀ ਅਫੀਮ ਜਿਹੜੀ ਉਹ ਖੇਤੀ ਨਹੀਂ ਹੋਈ ਆ। ਇਹਦੇ ਵਿੱਚ 38 ਕੁ ਟਨ ਜਿਹੜਾ ਸੀ ਸਿਰਫ ਹੈਰੋਇਨ ਬਣੀ ਹੈ, ਸਿਰਫ 38 ਕੁ ਟਨ। ਹੁਣ ਉੱਥੋਂ ਤੇ ਹੈਰੋਇਨ ਬੰਦ ਹੋ ਗਈ। ਹੈਰੋਇਨ ਬੰਦ ਹੋਣ ਤੋਂ ਫਿਰ ਜੋ ਇਹ ਰਸਾਇਣਿਕ ਨਸ਼ੇ ਆ, ਸਿੰਥੈਟਿਕ ਨਸ਼ੇ ਆ, ਇਹ ਆਉਣੇ ਸ਼ੁਰੂ ਹੋ ਗਏ। 1 ਗ੍ਰਾਮ ਦੀ ਕੀਮਤ ਜਿਹੜੀ ਹੈਰੋਇਨ ਉਹਦੀ 2200 ਰੁਪਇਆ ਕੀਮਤ।
ਜਿਹੜੀ ਸਿੰਥੈਟਿਕ ਡਰੱਗ ਆ, ਇਹਦੀ 5000 ਕੀਮਤ, ਮੋਟਾ ਮਾਲ ਮਿਲਦਾ ਇੱਥੋਂ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜੀ ਹੈਰੋਇਨ ਆ, ਇਹ ਜ਼ਿਆਦਾ ਮਾਲਦੀਵ ਵਾਲੇ ਜਿਹੜਾ ਖੇਤਰ ਉਸ ਪਾਸੇ ਜ਼ਿਆਦਾ ਹੋ ਰਹੀ ਹੈ, ਉਧਰੋਂ ਸਪਲਾਈ ਹੁੰਦੀ ਹੈ ਉਸ ਪਾਸੇ, ਇਧਰੋਂ ਘੱਟ ਹੁੰਦੀ ਹੈ। ਹੁਣ ਆਉਣ ਵਾਲੇ ਦਿਨਾਂ 'ਚ ਉਮੀਦ ਆ ਵੀ ਸ਼ਾਇਦ ਇਧਰੋਂ ਬੰਦ ਹੋ ਜਾਵੇ। ਜਿਹੜੀ ਆਈਸ ਆ, ਹੁਣ ਪਾਕਿਸਤਾਨ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਇਹ ਸਿੰਥੈਟਿਕ ਡਰੱਗ ਉਹ ਬਣਾਈ ਜਾਂਦੀ। ਹੁਣ ਡਰੱਗ ਸਪਲਾਈ ਹੋ ਰਹੀ ਆਈਸ ਦੇ ਰੂਪ 'ਚ, ਟੁਕੜੀਆਂ ਬਣਾਈਆਂ ਹੁੰਦੀਆਂ ਬਰਫ਼ ਦੀਆਂ ਛੋਟੀਆਂ ਛੋਟੀਆਂ। ਜਗਦੀਸ਼ ਭੋਲਾ ਸੀਗਾ ਜਿਹੜਾ 6000 ਡਰੱਗ ਕੋੜੀ ਰੈਕਟ ਦੇ ਵਿੱਚ ਸੀਗਾ, ਤੁਹਾਨੂੰ ਪਤਾ ਹੋਏਗਾ ਉਹਨੂੰ ਹੈਰੋਇਨ ਦੇ ਕੇਸ ਦੇ ਵਿੱਚ ਬਕਾਇਦਾ ਤੌਰ ਤੇ 24 ਸਾਲ ਦੀ ਸਜ਼ਾ ਹੋ ਗਈ, 10 ਸਾਲ ਸਜ਼ਾ ਉਹਨੇ ਕੱਟ ਲਈ ਹੈ। ਹੁਣ ਉਹਨੂੰ ਇਸ ਜਿਹੜੀ ਡਰੱਗ ਆ ਆਈਸ ਦੇ ਵਿੱਚ, ਆਈਸ ਕੇਸ ਦੇ ਵਿੱਚ ਜਿਹੜਾ ਕੇਸ ਚੱਲਦਾ ਸੀ ਉਹਦੇ ਵਿੱਚ 10 ਸਾਲ ਦੀ ਸਜ਼ਾ ਉਹਨੂੰ ਹੁਣ ਹੋਈ ਹੈ। ਹੁਣ ਤੁਸੀਂ ਆਪ ਸਿਆਣੇ ਹੋ ਵੀ ਜਿਹੜੀ ਪੰਜਾਬ ਪੁਲਿਸ ਆ ਉਹਨੇ ਜਿਹੜੀ ਆ ਪਿਛਲੇ ਵਾਰੇ ਪੰਜਾਬ ਪੁਲਿਸ ਨੇ ਜਿਹੜੀ 1359 ਕਿਲੋਗ੍ਰਾਮ ਤੇ 22 ਗ੍ਰਾਮ, 22 ਗ੍ਰਾਮ ਤੇ ਕਿਲੋ ਇਹ ਫੜੀ ਸੀ ਪਿਛਲੇ ਮਹੀਨੇ, ਪਿਛਲੇ ਸਾਲ ਇਹਨਾਂ ਨੇ। ਐਤਕੀ ਇਹ 554 ਕਿਲੋ ਰਹਿ ਗਈ ਹੁਣ ਤੱਕ। ਮਤਲਬ ਜਿਹੜੀ ਹੈਰੋਇਨ ਉਹ ਘਟਦੀ ਜਾ ਰਹੀ ਹੈ, ਇਹਦੀ ਜਗ੍ਹਾ ਆਈਸ ਲੈ ਰਹੀ ਹੈ। ਆਈਸ ਵਧੇਰੇ ਖਤਰਨਾਕ ਆ, ਮਾੜੀ ਜਿਹੀ ਵੀ ਵੱਧ ਘੱਟ ਹੋ ਗਈ ਤੇ ਬੰਦੇ ਦੀ ਮੌਤ ਛੇਤੀ ਹੋ ਜਾਂਦੀ ਹੈ ਉੱਥੇ। ਇਸ ਕਰਕੇ ਇਹ ਸਾਡੇ ਵਾਸਤੇ ਬਿਲਕੁਲ ਬਕਾਇਦਾ ਤੌਰ ਤੇ ਸਾਡੇ ਨੌਜਵਾਨਾਂ ਦਾ ਭਵਿੱਖ ਜਿਹੜਾ ਉਹ ਹਨੇਰੇ 'ਚ ਜਾ ਰਿਹਾ ਵਾ। ਸਰਕਾਰਾਂ ਨੂੰ ਚਾਹੀਦਾ ਇਹਦੇ ਤੇ ਕੋਈ ਸਖਤ ਕਦਮ ਚੁੱਕਣ ਤੇ ਨੌਜਵਾਨਾਂ ਨੂੰ ਜਿਹੜਾ ਵਾ ਬਕਾਇਦਾ ਤੌਰ ਤੇ ਜਿਹੜਾ ਰੁਜ਼ਗਾਰ ਵਾਲੇ ਪਾਸੇ ਤੋਰਨ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ। ਪੰਜਾਬ ਦੇ ਹਾਲਾਤ ਖਰਾਬ ਸੀਗੇ, 1986-87 ਦੀ ਗੱਲ ਹੈ। ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਟਾਟਾ ਦੀ ਉਹਨਾਂ ਦਿਨਾਂ 'ਚ ਇੱਕ ਇੰਟਰਵਿਊ ਛਪੀ ਸੀ। ਉਹਨੇ ਕਿਹਾ ਜੀ ਪੰਜਾਬ ਦਾ ਮੈਨੂੰ ਠੇਕਾ ਦੇ ਦਿਓ, ਪੰਜਾਬ ਦੇ ਵਿੱਚੋਂ ਅੱਤਵਾਦ ਮੈਂ ਖਤਮ ਕਰ ਦੂੰ। ਉਹਨੂੰ ਪੁੱਛਿਆ ਕਿ ਤੂੰ ਕਿਵੇਂ ਖਤਮ ਕਰੇਂਗਾ? ਉਹਨਾਂ ਦਿਨਾਂ 'ਚ ਕਹਿੰਦਾ ਵੀ ਮੈਂ ਹਰ ਡਿਸਟ੍ਰਿਕਟ ਦੇ ਵਿੱਚ ਇੱਕ 60 ਕਰੋੜ ਰੁਪਏ ਖਰਚ ਕਰਕੇ ਆਪਣੀ ਇੱਕ ਇੰਡਸਟਰੀ ਲਾਉਂਗਾ। ਸਰਕਾਰ ਦਾ ਮੁਲਾਜ਼ਮ ਸਵੇਰੇ 9 ਵਜੇ ਜਾਂਦਾ ਵਾ, ਹਾਜ਼ਰੀ ਲਾਉਂਦਾ, ਖਿਸਕ ਜਾਂਦਾ, ਮੁੜ ਕੇ ਆਇਆ ਆ ਨਾ ਨਾ ਆਇਆ, ਮੁੜ ਕੇ ਉਹ ਸਿਆਸਤ ਕਰਦਾ, ਉਹ ਜਾ ਕੇ ਧਰਨੇ ਦਿੰਦਾ ਵਾ, ਮੁਜ਼ਾਹਰੇ ਕਰਦਾ ਤੇ ਤਨਖਾਹ ਸਰਕਾਰ ਕੋਲ ਲੈਂਦਾ ਵਾ। ਮੇਰਾ ਮੁਲਾਜ਼ਮ ਬਕਾਇਦਾ ਤੌਰ ਤੇ ਇੱਕ ਗੱਲ ਹੋ ਗਈ, ਮੇਰਾ ਮੁਲਾਜ਼ਮ ਜਿਹੜਾ ਵਾ ਉਹ ਇਹ ਨਹੀਂ ਗੱਲ ਵੀ ਉਹ ਹਾਜ਼ਰੀ ਲਾ ਕੇ ਚੱਲ ਜਾਊਗਾ ਨਾ। ਜੇ ਸਰਕਾਰ ਬਕਾਇਦਾ ਤੌਰ ਤੇ ਉਹਨੂੰ ਦਿੰਦੀ ਹੈ ਨਾ 1500 ਰੁਪਈਆ, ਤੇ ਮੈਂ ਆਪਣੇ ਮੁਲਾਜ਼ਮ ਨੂੰ 2000 ਰੁਪਈਆ ਦਊ ਤਨਖਾਹ। ਜਿਹਨੂੰ 2000 ਮਿਲੂਗੀ, ਮੇਰਾ ਮੁਲਾਜ਼ਮ 8 ਵਜੇ ਫੈਕਟਰੀ ਜਾਊਗਾ, ਸ਼ਾਮੀ 4 ਵਜੇ ਤੱਕ ਕੰਮ ਕਰੂਗਾ, ਜੇ ਓਵਰ ਟਾਈਮ ਕਰੂਗਾ ਉਹਨੂੰ ਡਬਲ ਦੇਵਾਂਗਾ ਮੈਂ। ਤੇ ਕਿਉਂ ਨਾ ਅੱਤਵਾਦ ਖਤਮ ਹੋਊਗਾ? ਜਿਹੜੇ ਬੰਦੇ ਨੂੰ ਢਿੱਡ ਭਰ ਕੇ ਰੋਟੀ ਮਿਲਣੀ ਸ਼ੁਰੂ ਹੋ ਗਈ, ਜਿਹੜਾ ਬੰਦਾ ਕੰਮ ਤੇ ਲੱਗ ਗਿਆ, ਉਹਦੇ ਬੱਚੇ ਪਾਲਣੇ ਸ਼ੁਰੂ ਹੋ ਗਏ, ਉਹਨੂੰ ਆਪਣਾ ਮਕਾਨ ਮਿਲ ਗਿਆ, ਉਹਨੂੰ ਆਪਣੀ ਕਨਵੈਂਸ ਮਿਲ ਗਈ, ਉਹਨੇ ਪੁੱਠੇ ਪਾਸੇ ਨੂੰ ਕੀ ਲੈਣਾ?
ਉਹਦਾ ਧਿਆਨ ਨਹੀਂ ਦਿੰਦਾ। ਇਸ ਕਰਕੇ ਸਰਕਾਰ ਨੂੰ ਇਹ ਪ੍ਰਬੰਧ ਕਰਨੇ ਪੈਣਗੇ। ਸਟੇਜ ਤੇ ਖਲੋ ਕੇ ਤੇ ਕਹਿੰਦੇ ਅਸੀਂ 43,000 ਲੋਕਾਂ ਨੂੰ ਨੌਕਰੀ ਦੇ ਦਿੱਤੀ, 25 ਲੱਖ ਬੰਦਾ ਬੇਰੁਜ਼ਗਾਰ ਆ ਸਾਡਾ ਇੱਥੇ ਪੰਜਾਬ ਦੇ ਵਿੱਚ। ਤੇ 43,000 ਤੁਹਾਡੇ ਉੱਥੇ 43,000 ਉਹ ਨੇ ਜਿਹੜੇ ਠੇਕੇ ਤੇ ਸੀਗੇ, ਜਿਨ੍ਹਾਂ ਦਾ ਠੇਕਾ ਬਣਾਇਆ ਸੀ। ਮੈਰੀਟੋਰੀਅਸ ਸਕੂਲ ਨੂੰ ਤੁਸੀਂ ਸਕੂਲ ਫਾਰ ਐਮੀਨੈਂਸ ਬਣਾਤਾ, ਕਿਉਂ ਲੋਕਾਂ ਨੂੰ ਧੋਖਾ ਕਰ ਰਹੇ ਹੋ ਤੁਸੀਂ? ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation totally ਖਰਾਬ ਹੋ ਚੁੱਕੀ ਹੈ, ਟੋਟਲੀ। ਤੇ ਸਾਡੇ ਜਿਹੜੇ ਅਮਨ ਅਰੋੜਾ ਜੀ ਮੰਤਰੀ ਜੀ ਨੇ, ਉਹ ਕਹਿੰਦੇ ਨੇ ਜੀ ਅਸੀਂ ਪਹਿਲੇ ਨੰਬਰ ਤੇ ਲਾਅ ਐਂਡ ਆਰਡਰ ਦੇ ਵਿੱਚ। ਜੇ ਤੁਸੀਂ ਪਹਿਲੇ ਨੰਬਰ ਤੇ ਹੋ ਤੇ ਫਿਰ ਹਰਿਆਣਾ ਕਿੰਨੇ ਨੰਬਰ ਤੇ ਹੋਊਗਾ, ਫਿਰ ਵੇਖ ਲਓ ਤੁਸੀਂ ਜੀ।
ਜੀ ਪੱਟੀ ਸਾਹਿਬ, ਲਾਅ ਐਂਡ ਆਰਡਰ the situation 2007 ਤੋਂ 17 ਤੱਕ ਵੀ ਖਰਾਬ ਰਹੀ, ਸਾਰੇ ਪਾਸੇ ਰੌਲਾ ਪੈਂਦਾ, ਮੈਨੂੰ ਉਹ ਮੁੱਦਾ ਦੱਸਣ ਦੀ ਲੋੜ ਨਹੀਂ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਉਹਨਾਂ ਦੀ ਕੋਰ ਕਮੇਟੀ ਇਹ ਫੈਸਲਾ ਕਰਦੀ ਹੈ ਵੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਅਸੀਂ ਇੱਕ ਇਜਲਾਸ ਜਿਹੜਾ ਉਹ ਸੱਦਾਂਗੇ, ਤੇ ਨਾਲ ਹੀ ਦੂਜੇ ਪਾਸੇ ਅੱਜ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਉਹ ਮੋਟੇ ਕਾਗਜ਼ਾਂ ਦਾ ਇੱਕ ਪਲੰਦਾ ਲੈ ਕੇ ਪ੍ਰੈਸ ਦੇ ਸਾਹਮਣੇ ਆ ਜਾਂਦੇ ਆ ਤੇ ਕੱਲੀ ਕੱਲੀ ਗੱਲ ਦਾ ਸਪਸ਼ਟੀਕਰਨ ਦਿੰਦੇ ਆ ਵੀ ਕਿਹੜੀ ਥਾਂ ਦੇ ਉੱਤੇ ਸਾਡੇ ਕੋਲੋਂ ਜਿਹੜਾ ਵਾ ਉਹ ਅਣਗਹਿਲੀ ਹੋਈ। ਉਹ ਕਹਿੰਦੇ ਵੀ ਹੋਈ ਨਹੀਂ ਕਿਸੇ ਕਿਸਮ ਦੀ ਅਣਗਹਿਲੀ, ਆਹ ਵੇਖੋ ਕਹਿੰਦੇ ਰਿਕਾਰਡ ਮੇਰੇ ਕੋਲ ਸਾਰਾ।
ਅੱਜ ਤੱਕ ਬਰਗਾੜੀ ਕਾਂਡ ਦੇ ਵਿੱਚ ਮੋਰਚਾ ਲੱਗਾ, ਬਹਿਬਲ ਕਲਾਂ ਮੋਰਚਾ ਲੱਗਾ, ਕੋਟ ਕਪੂਰਾ ਲੱਗਾ। ਜਦੋਂ ਬੇਅਦਬੀ ਹੋਈ ਹੈ, ਖਾਸ ਕਰਕੇ ਮਾਲਵੇ ਥਾਂ ਥਾਂ ਦੇ ਲੋਕਾਂ ਨੇ ਟ੍ਰੈਫਿਕ ਰੋਕੀ, ਸੜਕਾਂ ਮੱਲੀਆਂ, ਭਗਤਾ ਭਾਈ ਲੱਗਾ, ਮਲਕਪੁਰ ਵਿਖੇ ਬਕਾਇਦਾ ਤੌਰ ਤੇ ਜਿਹੜੇ ਸੀ ਉਹ ਮਹਾਰਾਜ ਦੀ ਜਿਹੜੇ ਸੀ ਅੰਗ ਖਿਲਾਰੇ ਗਏ। ਉਹਦੇ ਵਿੱਚ ਕੀ ਕਾਰਵਾਈ ਕੀਤੀ, ਕਿੰਨੇ ਵਕੀਲ ਕੀਤੇ ਹੁਣ ਤੱਕ ਕੇਸ ਲੜਨ ਵਾਸਤੇ? SGPC ਇਹ ਪਹਿਲਾਂ ਸਪਸ਼ਟੀਕਰਨ ਦੇਵੇ। ਜੇ ਤੇ ਇਹਨਾਂ ਕੋਈ ਵਕੀਲ ਕਰਕੇ ਕੇਸ ਲੜਿਆ ਫਿਰ ਠੀਕ ਹੈ, ਜੇ ਕਿਤੇ ਇਹਨਾਂ ਦੇ ਮੁਲਾਜ਼ਮ ਜਾਂ ਅਕਾਲੀ ਉਹਨਾਂ ਧਰਨਿਆਂ 'ਚ ਗਏ ਤੇ ਫਿਰ ਠੀਕ ਹੈ। ਸਿਰਫ ਇੱਕ ਗੱਲ ਕਹੀ ਜਾਣੀ ਵੀ ਜਦੋਂ CBI ਨੇ ਕਲੋਜ਼ਰ ਰਿਪੋਰਟ ਦਿੱਤੀ ਅਸੀਂ ਵਿਰੋਧ ਕੀਤਾ ਸੀਗਾ, ਲੇਕਿਨ ਚਰਨਜੀਤ ਬਰਾੜ ਇਹ ਕਹਿ ਰਿਹਾ ਤੁਸੀਂ ਆਪਣੇ ਵਕੀਲ ਨੂੰ ਪੁੱਛੋ ਕਿ ਜਿਹੜੀ ਤੁਹਾਡੀ ਵਿਰੋਧ ਦੀ ਲੈਟਰ ਸੀ ਉਹਨੇ ਪੇਸ਼ ਕੀਤੀ ਕਿ ਆਪਣੀ ਲੈਟਰ ਪੇਸ਼ ਕੀਤੀ ਵੀ ਅਸੀਂ ਜਿਹੜੀ ਹੈ ਜੀ ਸਪੋਰਟ ਕਰਦੇ ਕਲੋਜ਼ਰ ਦੀ। ਗੱਲ ਤੇ ਵੋਟਾਂ ਦੀ ਸੀ, ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਹੁਣ ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਜਿਹੜੀ ਆ ਉਹ ਕੇਸ ਚਲਾਉਣ ਦੀ ਇਜਾਜ਼ਤ ਨਹੀਂ ਦੇ ਰਹੀ ਤੇ ਅਸੀਂ ਮੁੱਖ ਮੰਤਰੀ ਕੋਲ ਸਮਾਂ ਮੰਗਦੇ ਉਹਨੂੰ ਮਿਲਣ ਵਾਸਤੇ। ਦੂਸਰਾ ਤੁਸੀਂ ਕਹਿੰਦੇ ਪ੍ਰਦੀਪ ਕਲੇਰ ਦੇ ਖਿਲਾਫ 3 ਕੇਸ ਚੱਲਦੇ ਸੀ, ਇੱਕ ਕੇਸ ਦੇ ਵਿੱਚੋਂ ਉਹ ਭਗੌੜਾ ਵੀ ਰਿਹਾ ਤੇ ਇੰਨੀ ਜਲਦੀ ਜ਼ਮਾਨਤ ਕਿਵੇਂ ਮਿਲ ਗਈ ਉਹਨੂੰ?
ਇਹ ਭਾਈ ਅਦਾਲਤ ਦਾ ਕੰਮ ਆ। ਜਾਂ ਤੇ ਤੁਸੀਂ ਜਾ ਕੇ ਉਹਦਾ ਵਿਰੋਧ ਕਰਦੇ ਹੋ, ਉੱਥੇ ਆਪਣਾ ਵਕੀਲ ਖੜਾ ਕਰ ਦਿਓ, ਕੀਤਾ ਤੁਸੀਂ? ਜੇ ਤੇ ਕੀਤਾ ਤੇ ਫਿਰ ਤੇ ਮੰਨ ਲੈਂਦੇ ਆ, ਤੇ ਜੇ ਤੁਸੀਂ ਇਹੋ ਹੀ ਆਪਣੀ ਗਲ ਸੱਪ ਲਾਹ ਕੇ ਦੂਜੇ ਦੇ ਗਲ 'ਚ ਪਾਉਣਾ ਚਾਹੁੰਦੇ ਹੋ, ਤੇ ਅੱਜ ਮੀਡੀਆ ਬਹੁਤ ਸਟਰੋਂਗ ਹੈ, ਉਹ ਤੁਹਾਨੂੰ ਦੂਜੇ ਦੇ ਗਲ ਸੱਪ ਪਾਉਣ ਨਹੀਂ ਦੇਵੇਗਾ। ਅਸੀਂ ਪੰਜਾਬ ਸਰਕਾਰ ਨੂੰ ਬਿਲਕੁਲ ਨਹੀਂ ਬਰੀ ਕਰਦੇ ਇਹਦੇ ਵਿੱਚ ਕਿ ਅੱਜ ਤੁਹਾਡੇ ਬੰਦੇ, ਤੁਹਾਡੇ ਆਪਣੇ ਆਗੂ ਆ ਖੁਦ ਮੰਨਦੇ ਆ ਵੀ ਸਾਡੇ ਕੋਲ ਆ ਗਲਤੀਆਂ ਹੋਈਆਂ, ਸਾਡੇ ਕੋਲ ਬੱਜਰ ਗੁਨਾਹ ਹੋਏ। ਜੇ ਤੁਸੀਂ ਅਜੇ ਵੀ ਉਹਨਾਂ ਉੱਤੇ ਪਰਦਾ ਪੋਸ਼ੀ ਕਰਦੇ ਹੋ ਤੇ ਫਿਰ ਤੁਸੀਂ ਵੀ ਬਰਾਬਰ ਦੇ ਦੋਸ਼ੀ ਹੋ। ਇਸ ਕਰਕੇ ਉਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਆ ਕਿ ਅਸੀਂ ਮੁੱਖ ਮੰਤਰੀ ਕੋਲ ਟਾਈਮ ਮੰਗ ਰਹੇ ਹਾਂ, ਚਿੱਠੀ ਲਿਖਾਂਗੇ, ਅਸੀਂ ਈਮੇਲ ਵੀ ਕਰਾਂਗੇ ਉਹਨੂੰ, ਜੇ ਟਾਈਮ ਸਾਨੂੰ ਦੇਊਗਾ ਠੀਕ, ਨਹੀਂ ਤੇ ਅਸੀਂ ਆਪਣੀ ਮੰਗ ਜਿਹੜੀ ਬਕਾਇਦਾ ਤੌਰ ਤੇ ਆ ਉਹ ਗਵਰਨਰ ਨੂੰ ਜਾ ਕੇ ਦੇ ਦਿਆਂਗੇ। ਦੇ ਦਿਓ, ਕੀ ਫਰਕ ਪੈਂਦਾ ਉੱਥੇ? ਪਰ ਮੈਂ ਇਹ ਵੀ ਗੱਲ ਕਹੂੰਗਾ, ਮੁੱਖ ਮੰਤਰੀ ਸਾਹਿਬ, ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਆਉਂਦਾ ਸੀ ਨਾ ਮੱਥਾ ਟੇਕਣ ਦਰਬਾਰ ਸਾਹਿਬ, ਸਾਡੇ ਲੁਟੇਰੇ ਮਹੰਤ, ਉਹ ਰਣਜੀਤ ਸਿੰਘ ਖੁੱਲ੍ਹ ਕੇ ਦਾਨ ਕਰਿਆ ਕਰ ਗੁਰੂ ਘਰ, ਇਹ ਸਰਦਾਰੀਆਂ ਸਦਾ ਨਹੀਂ ਰਹਿੰਦੀਆਂ, ਤੇ ਉਹ ਜੋ ਵੀ ਗਲ 'ਚ ਪਾਇਆ ਹੁੰਦਾ ਸੀ, ਜੋ ਕਿਤੇ ਹੁੰਦਾ ਸੀ, ਲਾਹ ਕੇ ਫੜਾਉਂਦਾ, ਲਓ ਜੀ ਲੈ ਲਓ ਤੁਸੀਂ। ਮੁੜ ਕੇ ਇੰਨਾ ਤੰਗ ਆ ਸੀ, ਉਹਨੇ ਆਉਣਾ ਛੱਡਤਾ ਸੀ ਇੱਥੇ ਵੀ ਚਲੋ ਇੱਥੋਂ ਦੂਰੋਂ ਮੱਥਾ ਟੇਕ ਲਾਂਗੇ, ਆਪਾਂ ਕੀ ਜਾਣਾ ਇੱਥੇ, ਇਹਨਾਂ ਤੰਗ ਕਰਨਾ ਸ਼ੁਰੂ ਕਰਤਾ ਸੀ। ਉਹ ਹਾਲ ਤੁਹਾਡਾ ਬਣਦਾ ਜਾਂਦਾ ਵਾ, ਮਹੰਤ ਬਣਦੇ ਜਾ ਰਹੇ ਹੋ ਤੁਸੀਂ, ਸੱਚਾਈ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਅੱਜ ਤੁਸੀਂ ਬਕਾਇਦਾ ਤੌਰ ਤੇ ਆਪਣੀ ਪ੍ਰੈਸ ਕਾਨਫਰੰਸ 'ਚ ਇਹ ਵੀ ਕਿਹਾ ਕਿ ਮੀਡੀਆ ਸਾਡੇ ਖਿਲਾਫ ਬੋਲਦਾ, ਵੀ ਚੱਜ ਦੇ ਕੰਮ ਕਰੋ, ਤੁਹਾਡੇ ਖਿਲਾਫ ਨਾ ਬੋਲੇ। ਜਿਹੜਾ ਸ਼੍ਰੋਮਣੀ ਕਮੇਟੀ ਦਾ ਕੰਮ ਉਹ ਕਰੋ, ਸਿਆਸਤ ਨਾ ਕਰੋ ਤੁਸੀਂ ਉੱਥੇ। ਹੁਣ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ, ਇਸ ਮੰਚ ਤੋਂ ਬੇਨਤੀ ਆ, ਜੇ ਇਹ ਟਾਈਮ ਦਿੰਦੇ ਆ ਤੇ ਇਹਨਾਂ ਦਾ ਟਾਈਮ ਲੈ ਲਓ, ਇਹਨਾਂ ਨੂੰ ਟਾਈਮ ਦੇ ਦਿਓ, ਇਹਨਾਂ ਨਾਲ ਮੁਲਾਕਾਤ ਕਰ ਲਓ, ਜੋ ਕਹਿੰਦੇ ਉਹ ਸੁਣ ਲਓ ਤੇ ਆਪਣਾ ਪੱਖ ਪੇਸ਼ ਨਾਲ ਕਰ ਦਿਓ ਵੀ ਸਾਡਾ ਪੱਖ ਇਹਦੇ ਤੇ ਹੈਗਾ, ਅਸੀਂ ਕੁਛ ਨਹੀਂ ਕੀਤਾ। ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਲੋੜ ਹੀ ਨਹੀਂ ਕੇਸ ਚਲਾਉਣ ਵਾਸਤੇ ਪਰਮਿਸ਼ਨ ਦੀ, ਲੇਕਿਨ ਇਹਨਾਂ ਦਾ ਵਕੀਲ ਕਹੀ ਜਾਂਦਾ ਪਰਮਿਸ਼ਨ ਦੀ ਲੋੜ ਹੈਗੀ, ਬਾਕੀ ਕੀ ਰਹਿ ਗਿਆ? ਇਸ ਕਰਕੇ ਸਭ ਘਾਲਾ ਮਾਲਾ ਵਾ। ਜੇ ਸੰਦੀਪ ਜੀ ਸਿੱਖ ਕਤਲੇਆਮ ਦਾ 40 ਸਾਲ ਬਾਅਦ ਅਜੇ ਇਨਸਾਫ ਨਹੀਂ ਮਿਲਿਆ ਤੇ ਇਹ ਤੇ ਅਜੇ 9 ਸਾਲ ਹੀ ਹੋਏ ਆ, ਇਨਸਾਫ ਕਿੱਥੋਂ ਮਿਲ ਜੂ ਆਪਾਂ ਨੂੰ ਜੀ?
ਜੀ ਭੱਟੀ ਸਾਹਿਬ, ਉਧਰ ਭਾਜਪਾ ਜਿਹੜੀ ਆ ਉਹ ਸੈਮੀਫਾਈਨਲ ਖੇਡਣ ਨੂੰ ਤਿਆਰ ਆ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਉਹ ਐਲਾਨ ਲਗਭਗ ਹੋ ਚੁੱਕਾ, ਹੋ ਸਕਦਾ ਵੀ ਸਤੰਬਰ ਅਕਤੂਬਰ ਦੇ ਵਿੱਚ ਇਹ ਚੋਣਾਂ ਹੋ ਜਾਣ। ਭਾਜਪਾ ਨੇ ਵੀ ਤਿਆਰੀ ਵਿੱਢ ਲਈ ਆ, ਕਹਿੰਦੇ ਵੀ ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜੀ ਆ ਉਹ ਚੋਣ ਲੜਨੀ ਆ।
ਤੇ ਜੇ ਇਹ ਆਪਣੇ ਉਮੀਦਵਾਰ ਖੜੇ ਕਰਦੇ ਆ, ਵੈਸੇ ਤਾਂ ਹਰੇਕ ਪਾਰਟੀ ਨੂੰ ਅਧਿਕਾਰ ਆ ਉਹ ਚੋਣ ਲੜਨ ਦਾ, ਹਰੇਕ ਬੰਦੇ ਨੂੰ ਅਧਿਕਾਰ ਆ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਇਹ ਜਿਹੜਾ 18% ਵੋਟ ਪ੍ਰਤੀਸ਼ਤ ਇਹ ਲੈ ਕੇ ਗਏ ਸੀਗੇ ਇਸ ਵਾਰ 2024 ਦੇ ਵਿੱਚ, ਇਹ ਵੱਧ ਜਾਊਗਾ ਜਿਹੜਾ, ਕਿਉਂਕਿ ਜਦੋਂ ਇਹ ਪਿੰਡਾਂ ਤੱਕ ਪਹੁੰਚਣਗੇ, ਕਿਉਂਕਿ ਪਿੰਡਾਂ ਦੇ ਵਿੱਚ ਵਿਰੋਧ ਸੀਗਾ, ਤਾਂ ਇਸ ਪੂਰੀ ਇਹਨਾਂ ਦੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਇਹਨਾਂ ਦੀ ਤਿਆਰੀ ਕਿਸ ਕਿਸਮ ਦੀ ਹੋਏਗੀ, ਕਿਸ ਕਿਸਮ ਦੇ ਨਾਲ ਇਹ ਕੰਪੇਨ ਕਰਨਗੇ, ਕਿਸ ਕਿਸਮ ਦੇ ਨਾਲ ਇਹ ਬੰਦਿਆਂ ਦੀ ਚੋਣ ਕੱਢਣਗੇ ਜਿਹੜੇ ਇਹਨਾਂ ਦੀ ਟਿਕਟ ਦੇ ਉੱਤੇ ਜਿਹੜਾ ਵਾ ਉਹ ਸਰਪੰਚੀ ਲੜਨਗੇ? ਜੀ।
ਜਿੱਥੋਂ ਤੱਕ ਭਾਜਪਾ ਦੀ ਗੱਲ ਆ ਜੀ, ਸੰਨ 2003-4 ਤੱਕ ਇਹਨਾਂ ਦੀ ਜਦੋਂ ਵੀ ਪੰਚਾਇਤੀ ਚੋਣਾਂ ਹੁੰਦੀਆਂ ਸੀ, ਪੂਰੇ ਪੰਜਾਬ ਦੇ ਵਿੱਚ 100 ਜਾਂ 150 ਸਰਪੰਚ ਬਣਦੇ ਸੀ। ਇਹਨਾਂ ਦੇ ਪਿੰਡਾਂ 'ਚ ਹੋਲਡ ਉਦੋਂ ਵੀ ਹੈਗਾ ਸੀ, ਜਨਸੰਘ ਦੇ ਹੈਗੇ ਨੇ ਕੋਈ ਪਿੰਡ। ਤੁਸੀਂ ਚੱਲ ਜਾਓ ਪਠਾਨਕੋਟ ਦੇ ਏਰੀਏ 'ਚ, ਹੁਸ਼ਿਆਰਪੁਰ ਦੇ ਏਰੀਏ 'ਚ, ਪਿੰਡ ਇਹਨਾਂ ਦੇ ਹੈਗੇ ਨੇ ਉੱਥੇ। ਮਾਲਵੇ 'ਚ ਕਈ ਪਿੰਡਾਂ ਦੇ ਹੈਗੇ ਨੇ ਜਿੱਥੇ ਬਹੁਤ ਗਿਣਤੀ 'ਚ ਨੇ। ਖੈਰ, ਪੰਜਾਬ ਇੱਕ ਅਜਿਹਾ ਸੂਬਾ ਵਾ, ਇੱਥੇ ਤੁਹਾਨੂੰ ਕੋਈ ਜਾਤੀ ਤੌਰ ਤੇ ਕੋਈ ਜਾਂ ਧਰਮ ਦੇ ਤੌਰ ਤੇ ਕੋਈ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਸਾਰੇ ਸੁਲਝੇ ਵਿਅਕਤੀ ਨੇ।
ਬਿਲਕੁਲ।
ਹੁਣ ਜਿਹੜੀ ਭਾਜਪਾ ਵਾ 18.5% ਵੋਟ ਲੈ ਗਈ ਤੇ ਅਕਾਲੀਆਂ ਨਾਲੋਂ ਘੱਟੋ ਘੱਟ 5-6% ਵੋਟ ਲੈ ਕੇ ਲੈ ਜਾਂਦੀ ਹੈ। ਤੇ ਅਕਾਲੀਆਂ ਦੀ ਹਾਲਤ ਤੇ ਜੰਮੂ ਕਸ਼ਮੀਰ ਨਾਲੋਂ ਭੈੜੀ ਹੋਈ ਪਈ ਆ, ਅਫਗਾਨਿਸਤਾਨ ਨਾਲੋਂ ਭੈੜੀ ਹੋਈ ਪਈ ਆ। ਆਹ ਜਿਹੜੀ ਹੁਣ ਅਕਾਲ ਤਖਤ ਤੇ ਦੋਵੇਂ ਧਿਰਾਂ ਪੁੱਜ ਗਈਆਂ ਨੇ, ਦੋ ਧੜੇ ਹੋ ਗਏ ਨੇ ਵੱਖੋ ਵੱਖਰੇ, ਇਹਨਾਂ ਦੀ ਹਾਲਤ ਹੋਰ ਪਤਲੀ ਹੋ ਗਈ। ਪੰਜਾਬ ਦੇ ਲੋਕ ਬਦਲ ਚਾਹੁੰਦੇ ਨੇ, ਉਹ ਕਾਂਗਰਸ ਨੂੰ ਪਸੰਦ ਨਹੀਂ ਕਰਦੇ, ਲੇਕਿਨ ਕਾਂਗਰਸ ਇਸ ਨੂੰ ਰਸਤਾ ਕੋਈ ਨਹੀਂ ਰਹਿੰਦਾ, ਕਿਹਨੂੰ ਵੋਟ ਪਾਈਏ ਫਿਰ ਅਸੀਂ? ਅੱਜ ਭਗਵੰਤ ਮਾਨ ਹੋਰਾਂ ਜਿਸ ਤਰੀਕੇ ਨਾਲ ਚਰਖੀਦਾਰੀ ਚ ਕਿਹਾ ਕਿ ਪਹਿਲਾਂ ਲੋਕ ਕਾਂਗਰਸ ਨੂੰ ਪਾਉਂਦੇ ਸੀ, ਫਿਰ ਭਾਜਪਾ ਨੂੰ ਆਉਂਦੇ ਸੀ, ਫਿਰ ਇਨੈਲੋ ਕੋਲ ਚਲੇ ਗਏ, ਫਿਰ ਕਿਸੇ ਹੋਰ ਕੋਲ ਚਲੇ ਗਏ, ਮੁੜ ਕੇ ਜਦੋਂ ਨਹੀਂ ਗੱਲ ਬਣੀ ਫਿਰ ਕਾਂਗਰਸ ਕੋਲ ਚਲੇ ਗਏ, ਫਿਰ ਭਾਜਪਾ ਕੋਲ। ਇਹ ਮਤਲਬ ਇੱਕ ਰੀਲ ਜਿਹੀ ਚੱਲੀ ਜਾਂਦੀ ਹੈ। ਤੇ ਐਤਕੀ ਅਸੀਂ ਵੀ ਇਸ ਹਿੱਸੇਦਾਰ ਹਾਂ। ਤੇ aamaadmiparty ਨੇ ਜੋ ਕੁਝ ਕੀਤਾ, ਕਹਿੰਦਾ ਬੜੀ ਤਰੱਕੀ ਕੀਤੀ, ਬੜਾ ਕੁਝ ਕੀਤਾ, ਚਲੋ ਵੱਖਰੀ ਗੱਲ ਆ, ਉਸ ਵਿੱਚ ਨਾ ਜਾਈਏ ਆਪਾਂ। ਭਾਜਪਾ ਜਿਹੜੀ ਆ 2009 ਦੇ ਵਿੱਚ ਜਦੋਂ ਚੋਣ ਹੁੰਦੀ ਆ, ਪਿੰਡਾਂ 'ਚ ਇੰਨਾ ਕੁ ਆਪਣਾ ਜਾਲ ਵਿਛਾ ਲੈਂਦੇ ਆ ਵੀ ਇਹਨਾਂ ਦੇ 3500 ਸਰਪੰਚ ਬਣ ਜਾਂਦੇ ਆ। ਇਹ ਇੰਨੇ ਕੁ ਤੋਂ ਉਤਸ਼ਾਹ 'ਚ ਹੋ ਜਾਂਦੇ ਵੀ ਗਾਂਹ ਅਸੀਂ ਹੋਰ ਬਣਾਉਣੇ। ਅਕਾਲੀਆਂ ਨੂੰ ਖੁਰਕ ਜਾਂਦੀ ਆ ਵੀ ਇਹ ਸਾਡੇ ਤੇ ਹੈਵੀ ਹੋ ਰਹੇ ਨੇ। ਉਹ ਫਿਰ ਹਾਈ ਕਮਾਂਡ ਨੂੰ ਕਹਿੰਦੇ ਜੀ ਤੁਸੀਂ ਆਪਣਾ ਆਧਾਰ ਸ਼ਹਿਰ ਤੱਕ ਸੀਮਤ ਰੱਖੋ। ਮੈਨੂੰ ਯਾਦ ਆ ਜਦੋਂ ਚੋਣ ਹੋਈ ਸੀ 2012 ਕਿ 13 ਸ਼ਾਇਦ ਕਮੇਟੀ ਕਾਰਪੋਰੇਸ਼ਨ ਚੋਣਾਂ ਹੋਈਆਂ ਸੀਗੀਆਂ। ਮਜੀਠੀਏ ਨੇ ਕੀ ਕੀਤਾ ਸੀ? ਮਜੀਠੀਏ ਨੇ ਜਿੱਥੇ ਜਿੱਥੇ ਭਾਜਪਾ ਦੇ ਉਮੀਦਵਾਰ ਖੜੇ ਸੀ, ਜਿੱਥੇ ਕਮਜ਼ੋਰ ਸੀ, ਉੱਥੇ ਬਾਗੀ ਅਕਾਲੀ ਖੜੇ ਕਰਤੇ ਸੀਗੇ।
ਤੇ ਅੰਮ੍ਰਿਤਸਰ ਜਾ ਕੇ ਬਾਦਲ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਚੰਡੀਗੜ੍ਹ ਵੀ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਅਸੀਂ ਭਾਜਪਾ ਨਾਲੋਂ ਵੱਧ ਸੀਟਾਂ ਜਿੱਤੀਆਂ ਨੇ, ਮੇਅਰ ਸਾਡਾ ਬਣਨਾ ਚਾਹੀਦਾ। ਲੇਕਿਨ ਬਾਦਲ ਸਾਹਿਬ ਨੇ ਕਿਹਾ ਸੀ ਨਹੀਂ, ਜਿਹੜੀ ਆਪਾਂ ਕਮਿਟਮੈਂਟ ਕੀਤੀ ਹੈ ਨਾ, ਅੰਮ੍ਰਿਤਸਰ ਦਾ ਮੇਅਰ ਇਹਨਾਂ ਦਾ ਹੋਊਗਾ, ਜਲੰਧਰ ਦਾ ਸਾਡਾ ਹੋਊਗਾ, ਪਟਿਆਲੇ ਦਾ ਸਾਡਾ ਹੋਊਗਾ, ਲੁਧਿਆਣੇ ਦਾ ਇਹਨਾਂ ਦਾ ਹੋਊਗਾ। ਇਸ ਤਰ੍ਹਾਂ ਦੀ ਜਿਹੜੀ ਕੀਤੀ ਸੀ ਇਹਨਾਂ ਨੇ ਬਕਾਇਦਾ ਸਫਬੰਦੀ, ਉਹਦੇ ਹਿਸਾਬ ਨਾਲ ਉਹਨਾਂ ਕਿਹਾ ਨਾ, ਮੇਅਰ ਉਹਨਾਂ ਦਾ ਬਣੂਗਾ। ਉਦੋਂ ਫਿਰ ਨਾ ਖੁੜਕ ਗਈ ਸੀ ਵੀ ਜੇ ਅਕਾਲੀ ਖਰਾਬ ਕਰਦੇ ਸਾਨੂੰ ਵੀ ਖਰਾਬ ਕਰਨਾ ਚਾਹੀਦਾ। ਪਿੱਛੇ ਜੇ ਮੈਂ ਇੱਕ ਭੋਗ ਤੇ ਚਲਾ ਗਿਆ, ਉਦੋਂ ਕਰੋਨਾ ਪੀਰੀਅਡ ਸੀਗਾ, ਮੈਨੂੰ ਵੀ ਬੋਲਣ ਦਾ ਮੌਕਾ ਦਿੱਤਾ ਗਿਆ ਤੇ ਮੈਨੂੰ ਸਪੈਸ਼ਲ ਪਰਿਵਾਰ ਵਾਲਿਆਂ ਕਿਹਾ ਵੀ ਤੁਸੀਂ ਇੰਨੀ ਗੱਲ ਕਰੋ, ਭਾਜਪਾ ਦੇ ਖਿਲਾਫ ਨਾ ਬੋਲੋ। ਮੈਂ ਕਿਉਂ? ਕਹਿੰਦੇ ਅਕਾਲੀਆਂ ਦਾ ਇੱਕ ਲੀਡਰ ਬੈਠਾ ਵਾ, ਕਾਂਗਰਸੀਆਂ ਦਾ ਆਇਆ ਕੋਈ ਨਹੀਂ, ਭਾਜਪਾ ਦੇ ਪੇਂਡੂ ਖੇਤਰ ਦੇ 5 ਲੀਡਰ ਬੈਠੇ ਸਾਡੇ ਅਫਸੋਸ ਕਰਨ ਜਿਹੜੇ ਆਏ। ਤੇ ਤੁਸੀਂ ਆਪ ਹੀ ਵੇਖੋ, ਇਸ ਗੱਲ ਤੋਂ ਉਹ ਸੱਚ ਨੇ, ਉਹਨਾਂ ਦੀ ਪਿੰਡਾਂ ਦੇ ਵਿੱਚ ਅੱਜ ਬ੍ਰਾਂਚ ਹੈਗੀ ਆ, ਸ਼ਾਖ ਹੈਗੀ ਆ, ਐਤਕੀ ਉਹ ਡੈਂਟ ਪਾਉਣਗੇ। ਲੇਕਿਨ ਜੇ ਕਿਤੇ ਪਹਿਲਾਂ ਵਾਲਾ ਸਿਸਟਮ ਨਾ ਹੋਇਆ ਵੀ MLA ਨੂੰ ਰੁਪਈਆ 10 ਲੱਖ ਦਿਓ ਤੇ ਸਰਪੰਚੀ ਤੁਹਾਡੀ, ਜਿੰਨੇ ਵੀ ਪੈਸੇ ਦੇ ਦਿੱਤੇ ਸਰਪੰਚੀ ਉਹਦੀ, ਜੇ ਇਹੋ ਜਿਹੀ ਗੱਲ ਬਣ ਗਈ, ਭਾਜਪਾ ਕੋਲ ਵੀ ਪੈਸੇ ਬਥੇਰੇ ਹੈਗੇ ਆ, ਲੇਕਿਨ ਫੇਰ ਵੀ ਸਰਕਾਰ ਦੀ ਕੋਸ਼ਿਸ਼ ਹੋਏਗੀ ਵੀ ਆਪਣੇ ਸਰਪੰਚ ਵੱਧ ਤੋਂ ਵੱਧ ਬਣਾਉਣ।
ਬਿਲਕੁਲ।
ਜੇ ਉਹਦੇ ਵਿੱਚੋਂ ਮੈਂ ਨਾ ਵੀ 3500 ਨਹੀਂ, ਇਹ 2000 ਵੀ ਸਰਪੰਚ ਆਪਣਾ ਪੰਜਾਬ 'ਚ ਬਣਾ ਜਾਂਦੇ ਤੇ ਕਾਮਯਾਬ ਨੇ। ਇੰਨਾ ਵਿਰੋਧ ਹੋਣ ਦੇ ਬਾਵਜੂਦ ਕਿਸਾਨਾਂ ਦਾ, ਜੇ ਅਕਾਲੀਆਂ ਨਾਲੋਂ ਵੱਧ ਤੁਸੀਂ 6% ਵੋਟ ਲੈ ਗਏ ਨੇ ਇਹ, ਤੇ ਫਿਰ ਮੈਂ ਸੋਚਦਾ ਵੀ ਅਕਾਲੀਆਂ ਦਾ ਬਹੁਤੀ ਇਹਦੇ ਰਸਾਈ ਨਹੀਂ ਹੈਗੀ। ਹੁਣ ਤੇ ਬਿਲਕੁਲ ਰਸਾਈ ਨਹੀਂ ਹੋਣੀ ਇਹਨਾਂ ਦੀ, ਨਾ ਪੰਚਾਇਤੀ ਚੋਣਾਂ 'ਚ ਹੋਣੀ, ਭਾਵੇਂ ਇਹਨਾਂ ਨੇ ਅਨਾਉਂਸ ਕਰਤਾ ਵਾ ਬਾਦਲ ਦਲ ਨੇ ਅੱਜ ਕੱਲ ਵੀ ਚਾਰੇ ਉਪ ਚੋਣਾਂ ਅਸੀਂ ਲੜਾਂਗੇ, ਉਹਨਾਂ ਦੇ ਵਿੱਚ 3 ਤੋਂ ਲੈ ਕੇ 4 ਤੱਕ ਅਸੀਂ ਹਰ ਹਲਕੇ 'ਚ ਅਬਜ਼ਰਵਰ ਲਾਵਾਂਗੇ, ਉਹਨਾਂ ਤੋਂ ਰਿਪੋਰਟ ਲਈ ਜਾਊਗੀ ਇਸ ਹਲਕੇ 'ਚ ਔਰਤਾਂ ਕਿੰਨੀਆਂ ਨੇ, ਨੌਜਵਾਨ ਕਿੰਨੇ ਆ, ਮਰਦ ਕਿੰਨੇ ਆ, ਉਹਨਾਂ ਦਾ ਵਿਚਾਰ ਕੀ ਆ, ਕਿਹੜਾ ਬੰਦਾ ਇੱਥੇ ਸੀਟ ਕੱਢ ਸਕਦਾ ਵਾ, ਕਿਹੜਾ ਬੰਦਾ ਮਜ਼ਬੂਤ ਆ, ਉਹਨੂੰ ਟਿਕਟ ਦਿੱਤੀ ਜਾਊਗੀ। ਠੀਕ ਆ, ਇਲੈਕਸ਼ਨ ਤੇ ਜਿਹੜਾ ਜੇ ਪੋਲੀਟੀਕਲ ਪਾਰਟੀ ਇਲੈਕਸ਼ਨ ਲੜੂਗੀ ਤੇ ਕਰੂਗੀ ਕੀ? ਆਪਣੀ ਹੋਂਦ ਖਰਾਬ ਕਰੂਗੀ। ਇਸ ਕਰਕੇ ਅਕਾਲੀ ਤੇ ਇਸ ਵੇਲੇ ਗਏ ਹਾਸ਼ੀਏ ਦੇ ਉੱਤੇ, ਤੇ ਜੇ ਭਾਜਪਾ ਇਹਨਾਂ ਨਾਲੋਂ ਵੱਧ ਆਪਣੇ ਸਰਪੰਚ ਦੇ ਚ ਬਣਾ ਗਈ ਤੇ ਆਉਣ ਵਾਲੇ ਸਮੇਂ ਵਾਸਤੇ ਜਿਹੜਾ ਅਕਾਲੀਆਂ ਵਾਸਤੇ ਇੱਕ ਖਤਰੇ ਦੀ ਘੰਟੀ ਤੋਂ ਘੱਟ ਨਹੀਂ। ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਕਿਉਂਕਿ ਤੁਹਾਡਾ ਇੱਕ ਲੰਮਾ ਤਜਰਬਾ ਪੱਤਰਕਾਰੀ ਦਾ, ਜਿਸ ਤਹਿਤ ਕਿਉਂਕਿ ਤੁਸੀਂ ਬਹੁਤ ਕੁਝ ਦੇਖਿਆ, ਤੁਹਾਡੀਆਂ ਅੱਖਾਂ ਹੇਠ ਦੀ ਲੰਘਿਆ ਹੋਇਆ, ਤੁਸੀਂ ਉਹਨੂੰ ਮਹਿਸੂਸ ਕੀਤਾ ਹੋਇਆ ਵੀ ਲੀਡਰਾਂ ਦੇ ਬਿਆਨ ਕੀ ਹੁੰਦੇ ਨੇ, ਇਹ ਕਹਿੰਦੇ ਕੀ ਨੇ, ਕਰਦੇ ਕੀ ਨੇ। ਸੋ ਜਦੋਂ ਤੁਸੀਂ ਇਦਾਂ ਖਬਰਾਂ ਪੂਰੀ ਤਫਸੀਲ ਦੇ ਨਾਲ ਸਮਝਾਉਂਦੇ ਹੋ ਤਾਂ ਲੋਕ ਉਸ ਨੂੰ ਪਸੰਦ ਵੀ ਕਰਦੇ ਆ। ਕੀਮਤੀ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
Subscribe to Oneindia channel and never miss an update.